ਲੱਗ ਗਿਆ ਪਤਾ ਕੀ ਹੈ ਇਹ?
ਦੇਖਦੀ ਹਾਂ।
ਛੇਤੀ ਦੇਖਣਾ ਨਾ, ਸਾਰੀ ਪਰਚੀ ਰਾਤ ਹੋ ਗਈ ਤੀ ਬਾਈ ਸੌ ਰੁਪਏ ਦੀ।
ਓਹੋ।
ਹੂੰ।
ਸਤਾਈ ਆ ਗਈ।
ਸਤਾਈ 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 ਸਤਾਈ।
ਆਈ ਹੈਗੀ।
ਆ ਸਤਾਈ।
ਚੁਤਾਲੀ ਤਾਂ ਆਈ ਨਹੀਂ।
ਫਿਰ ਇਹ ਤਾਂ ਕਿਸੇ ਦੀ ਵੀ ਨਹੀਂ ਲੱਗੀ ਹੈਗੀ। ਵਧੀਆ ਲੈ, ਇੱਕੀ ਸੌ ਰੁਪਏ ਬਣ ਗਿਆ ਆਪਾਂ ਨੂੰ ਤਾਂ, ਵਧੀਆ ਮੌਜ ਬਣ ਗਈ। ਕਿਸੇ ਦੀ ਵੀ ਨਹੀਂ ਹੈਗੀ, ਕਿਸੇ ਨੇ ਲਾਈ ਨਹੀਂ ਸਤਾਈ ਤਾਂ।
ਲਾਈ ਤਾਂ ਹੈ ਨਹੀਂ, ਉਹ ਅਮ- ਅਮਲੀ ਆਉਣਗੇ ਹੁਣ।
ਹੂੰ। ਹਾਂ।
ਉਹਨਾਂ ਨੇ ਚੁਤਾਲੀ ਲਾਈ ਸੀ।
ਉਹਨਾਂ ਨੂੰ ਮੇਰੇ ਛਾਲੇ ਲੈ, ਮੈਨੂੰ ਲੱਗਦਾ ਆ ਗਏ ਮੇਰੇ ਛਾਲੇ।
ਮੇਰੀ ਗੱਲ ਸੁਣੋ, ਆਪਾਂ ਨੂੰ ਹੁਣ ਪੱਲਿਓਂ ਪਾ ਕੇ ਦੇਣੇ ਪੈਣਗੇ ਥੋੜੇ ਬਹੁਤ।
ਹਾਂ। ਕਿਉਂ?
ਲਾ- ਲਾਲਚ ਤਾਂ ਦੇਣਾ ਪਊਗਾ, ਤਾਂ ਹੀ ਆਪਣੇ ਗਾਹਕ ਵਧਣਗੇ। ਜਿਵੇਂ ਆਪਾਂ ਨੇ ਮੱਘਰ ਨੂੰ ਪੈਸੇ ਦਿੱਤੇ ਸੀ ਸੋਲਾਂ ਸੌ ਰੁਪਿਆ, ਐਵੇਂ ਇਹਨਾਂ ਨੂੰ ਦੇ ਦਿਓ ਅੱਠ ਸੌ ਰੁਪਿਆ ਅੱਜ।
ਹਾਂ।
ਆਜਾ ਪੂਰੇ ਓਏ।
ਆਜੋ ਆਜੋ ਆਜੋ।
ਹੈ ਤਾਂ ਬਹਿ ਜਾ।
ਬਹਿਣਾ ਬਹਿਣਾ ਬਹਿ, ਤੂੰ ਬਹਿ ਜਾ ਪਹਿਲਾਂ।
ਓਹੋ, ਉਹ ਮੂਰਖ ਬੰਦੇ, ਤੂੰ ਰੋਜੀ ਤੇ ਕਾਹਤੋਂ ਬੈਠ ਗਿਆ?
ਤੇਰੀ ਨੀ ਲੋਟ ਆਂਦੀ, ਕਦੇ ਮੋਚਨਾ ਕਦੇ ਰੋਜੀ, ਕਿੱਥੇ ਬੈਠੇ ਹੋਰ?
ਓਏ ਉਧਰ ਬਹਿ ਜਾ, ਇੱਥੇ ਵੱਡਾ ਦਾ ਮੰਜਾ ਪਿਆ ਹੈਂ।
ਹਾਏ ਹਾਏ ਹਾਏ, ਲਾਲੀ ਕੋਲੇ ਆਪ ਹੀ ਬਿਠਾਈ ਜਾਂਦਾ ਜਾਣ ਜਾਣ ਕੇ।
ਦੇਖ,
ਸਾਡਾ ਸਾਡਾ ਘਰ ਦੇਖੀ ਮਾੜਾ ਜਿਹਾ।
ਬਹਿ ਜਾ ਬਹਿ ਜਾ।
ਹਾਂ, ਘਰ ਦੇਖ ਸਾਡਾ ਵੀ ਆਇਆ ਕਿ ਨਾ।
ਹਾਂ, ਪਰਚੀ ਦਿਓ, ਪਰਚੀ ਦਿੱਤੀ ਤੀ ਤੈਨੂੰ।
ਉਹ ਦੇਖ ਤਾਂ ਦਿੱਤੀ ਹੋਏ ਪੂਰੇ।
ਜਾਨ ਵਾਂਗੂ ਰੱਖੀ ਹੋਈ ਹੈ, ਤੈਨੂੰ ਨਹੀਂ ਪਤਾ ਦਸ ਰੁਪਏ ਲੱਗੇ ਹੋਏ ਨੇ। ਆ ਲੈ ਇਹ ਚਦਾਲੀ।
ਕੀ ਲਾ ਕੀ ਲਾਇਆ ਤੀ ਤੁਸੀਂ? ਹਾਂ, ਤੁਹਾਡੀ ਇਹੀ ਆ ਗਈ ਫਿਰ, ਆ ਗਿਆ ਤੁਹਾਡਾ ਨੰਬਰ।
ਸੱਚੀ
ਆ ਦੇਖ। ਹਾਂ ਹਾਂ,
ਹਾਂ, ਕਿੰਨੇ ਪੈਸੇ ਹੋ ਗਏ?
ਅੱਠ ਸੌ ਰੁਪਇਆ ਆ ਗਿਆ ਤੁਹਾਡਾ। ਲੈ ਸੁਲੋਚਨਾ, ਇਹ ਇੱਥੇ ਉੱਠ, ਤੂੰ ਪੈਸੇ ਲਿਆ ਕੇ ਦੇ ਅੱਠ ਸੌ ਰੁਪਇਆ ਇਹਨਾਂ ਨੂੰ।
ਹਾਂਜੀ, ਲਿਆਉਣੀ।
ਲਿਆ, ਆ ਦੇਖੀ।
ਇੱਕ ਤਾਂ ਨਹੀਂ ਮੁੱਕੂਗਾ ਤੇਰੇ ਪੈਸੇ ਗਿਣਤੀ ਤਾਂ ਮੇਰੇ ਯਾਰ ਲੈ ਜਾ।
ਹਾਂ, ਲਿਆ ਸੁਲੋਚਨਾ, ਛੇਤੀ ਲਿਆ, ਇਹਨਾਂ ਨੂੰ ਦੇ ਕੇ ਪੈਸੇ ਭੇਜੀਏ ਫਿਰ ਆਪਾਂ।
ਛੇਤੀ ਬੁਲਾ ਲੈ ਮੋਚਨੇ ਨੂੰ।
ਹਾਂ, ਬੁਲਾ ਲੈ ਬੁਲਾ ਲੈ।
ਆ ਲਓ, ਦੇਖ, ਦੋ ਚਾਰ।
ਅੱਠ ਅੱਠ ਸੌ ਆ ਗਿਆ, ਠੀਕ ਹੈ ਤੁਹਾਡਾ।
ਹਾਂ।
ਹੁਣ ਸਾਰੇ ਕਿੱਥੇ ਦੱਸ ਦਿਓ ਪਿੰਡ 'ਚ।
ਹਾਂ,
ਵਧੀਆ ਵਧੀਆ ਬੰਦਿਆਂ ਨੂੰ, ਚੰਗਾ।
ਸਾਰੇ ਕਿਤੇ ਦੱਸ ਦਾਂਗੇ।
ਹਾਂ,
ਉਰੇ ਓਏ, ਮੈਂ ਕਹਿੰਦਾ ਨਹੀਂ, ਮੈਂ ਮੈਂ ਕਹਿੰਦਾ ਨਹੀਂ, ਮੈਂ ਹੁਣ ਆਪਾਂ ਕੀ ਕਰਾਂਗੇ?
ਜਾਓ ਹੁਣ ਤੁਸੀਂ,
ਆਪਾਂ ਲਾਲਾ ਕਿੰਨੇ ਕੁ ਵਜੇ ਲਾਉਣਾ ਹੁੰਦਾ ਤੂੰ ਉਹ ਨੰਬਰ ਦਵਾ ਨੂੰ?
ਜਦੋਂ ਮਰਜ਼ੀ ਲਾ ਦਿਓ ਸਾਰਾ ਦਿਨ 'ਚ।
ਸਾਰੇ ਦਿਨ ਚ?
ਹਾਂ, ਆਥਣ ਤੱਕ।
ਆਪਾਂ ਐਂ ਕਰਦੇ ਹਾਂ ਫਿਰ, ਐਨੇ ਸੌ ਜਾਂਦੇ ਆ, ਸ਼ਾਮ ਜੀ ਨੂੰ ਲਾ ਜਾਂਗੇ।
ਹਾਂ ਹਾਂ
ਹਾਂ, ਸ਼ਾਮ ਨੂੰ ਲਾ ਜੀਓ, ਸੌਂ ਜਾਓ ਜਾ ਕੇ।
ਹਾਂ ਹਾਂ, ਉਹਦੀ ਸੋ ਜਾਂਦੇ ਆ ਅਸੀਂ
ਲਾਲਾ
ਉਰੇ ਨਹੀਂ,
ਤੇ ਫਿਰ ਤੇ ਪਹਿਲਾਂ ਕਿਸਾਨ ਦੇ ਆਵਾਂਗੇ, ਬਾਤ ਪਤਾ ਕਿੰਨੀ ਹੈ।
ਹੋਰ
ਤੁਸੀਂ ਐ ਕਰੋ, ਤੁਸੀਂ ਐ ਕਰੋ, ਹੁਣ ਹੀ ਲਾ ਜਾਓ ਜਿਹੜੇ ਲਾਣੇ ਨੇ।
ਹਾਂ
ਓਏ ਮੇਰੀ ਗੱਲ ਸੁਣ, ਗੱਲ ਸਹੀ ਕਹਿੰਦਾ ਲਾਲਾ।
ਹਾਂ
ਹੁਣ ਲਾਲਾ ਜਿਹੜਾ ਨੰਬਰ ਲਿਆਉਣਾ, ਫਿਰ ਆਪੇ ਉਧਰ ਚੱਲਾਂਗੇ, ਸਮਾਨ ਲੈ ਕੇ ਆਵਾਂਗੇ।
ਹਾਂ
ਮੇਰੇ ਯਾਰ
ਹਾਂ,
ਹਾਂ ਹਾਂ।
ਆਹ ਦੁਖਦੇ ਨੇ ਹੱਡ ਗੱਡੇ।
ਆ ਲਾਲੀ ਦੀ ਉਂਗਲ ਲਵਾ, ਕਰਮ ਵਾਲੀ ਐ।
ਉਹ ਨੰਬਰ ਦੇਖ ਲੈ ਮੇਰੇ ਯਾਰ, ਲਾਲੇ ਦੀ ਗੱਲ ਤੂੰ ਅੰਬ ਮੰਗਦਾ।
ਤੁਸੀਂ ਤੁਸੀਂ ਐ ਦੱਸੋ।
ਤੂੰ ਨੰਬਰ ਦੇਖ, ਨੰਬਰ ਪਾ ਕੇ
ਉਹ ਪਹਿਲਾਂ ਚਦਾਲੀ ਤੇ ਇਹਨੇ ਲਾਈ ਤੀ,
ਹਾਂ, ਹੁਣ ਦੱਸੋ ਅੱਜ ਕਿ- ਅਹ ਕਿਹੜਾ ਅੰਕ ਲਾਣਾ ਹੈ?
ਦੇਖ। ਅੱਜ ਐਡ ਕੇ ਆਪਾਂ ਆਪਣਾ
ਅੱਜ ਇਹਦੇ ਘਰ ਤੇ ਲਵਾ ਦੇ,
ਦੱਸੋ।
ਐ ਕਰ,
ਲੀਲਾ ਗੇਟ ਵਾਲਾ ਲਾ ਦੇ।
ਮੇਰੇ ਛਲੇ ਦਾ ਗਿਆਰਾਂ ਤੇ ਲਾ ਦੇ।
ਗਿਆਰਾਂ।
ਗਿਆਰਾਂ ਨੀ ਓਏ, ਚੌਦਾਂ ਲਾ।
ਹਾਂ,
ਨਾ ਨਾ
ਔਰ ਚੌਦਾਂ ਤੇ ਲਾ ਦੇ ਮੇਰੇ ਯਾਰ, ਚੌਦਾਂ ਲਾ ਦੇ। ਮੈਂ
ਆ ਲੈ, ਕਿੰਨੇ ਕਿੰਨੇ ਪੈਸੇ?
ਹਾਂ, ਕਿੰਨੇ ਕਿੰਨੇ ਲਾਈਏ?
ਪੰਜਾਹ ਲਾ ਦੇ, ਚੱਕ ਦੇ ਕੰਮ।
ਪੱਚੀ ਪੱਚੀ।
ਹੋਰ ਕੋਈ ਪੰਜਾਹ ਲਾ ਦੇ, ਕੋਈ ਹੁੰਦਾ ਰੋਜ਼ ਰੋਜ਼ ਨਹੀਂ ਪੈਸੇ ਮਿਲਦੇ।
ਲੈ ਚਲੋ ਚਲੋ, ਲਿਖ
ਉਹਦਾ ਕੀ ਪਤਾ ਮੇਰਾ ਸਾਲਾ ਕੰਮ ਕਰ ਬੰਦ ਕਰ ਦੇ, ਖੁੱਲੇ ਗੱਫੇ ਨੇ ਹੁਣ ਤਾਂ ਲੁੱਟ ਲਓ।
ਲੈ ਮੋਚਨਾ,
ਲੈ, ਮੈਨੂੰ ਫੜਾ ਦੇ ਪੈਸੇ ਤਾਂ। ਉਹ- ਉਹਨੂੰ ਤੂੰ ਤ- ਤੰਗ ਨਾ ਕਰ, ਲਿਖਦੀ ਹੈ ਫਿਰ ਹੋਰ ਅੱਖ- ਅੱਖਰ ਲਿਖਿਆ ਜਾਊਗਾ ਕੋਈ।
ਕਿੰਨਾ ਸੋਹਣਾ ਲਿਖਦੀ ਐ। ਲੈ ਲੈ ਮੋਚਨਾ ਕਿੱਥੋਂ ਲਿਆ ਤੀ?
ਆਹ ਫੜੋ,
ਤੂੰ ਪਰਚੀ ਸਾਂਭ,
ਜੇਬ 'ਚ ਪਾ ਲਓ, ਕੱਲ ਨੂੰ ਲੈ ਕੇ ਆਇਓ ਪਰਚੀ।
ਨਾਲ ਲੈ ਕੇ ਆਇਓ, ਠੀਕ ਹੈ?
ਪੂਰੀ ਰਹਿ ਜਾਂਦੇ ਆ ਯਾਰ।
ਓਏ ਰੱਖਦਾ ਨਹੀਂ ਪਣੋ ਯਾ ਆ ਜਾ ਪੂਰੇ।
ਜਾਓ ਹੁਣ ਤੁਸੀਂ, ਹੋਰ ਵੀ ਗਾਹਕਾਂ ਨੇ ਆਉਣਾ ਹੈ।
ਓਏ
ਜਾਓ ਚੰਗਾ, ਹੋਰਾਂ ਨੂੰ ਵੀ ਕਹਿ ਦਿਓ। ਅ ਤੂੰ ਇੱਧਰ ਕੀ ਦੇਖੀ ਜਾਂਦਾ ਬਾਰ ਬਾਰ?
ਕੁਛ ਨਹੀਂ, ਕੁਛ ਨਹੀਂ,
ਹਾਂ, ਜਾਓ ਹੁਣ ਤੁਸੀਂ, ਚਲੋ ਹੁਣ ਹੋਰ ਵੀ ਆਉਣਾ ਗਾਹਕਾਂ ਨੇ।
ਚੱਲੀਏ ਆਪਾਂ,
ਤੁਸੀਂ ਤਾਂ
ਓਏ ਚੱਲ ਮੇਰੇ ਯਾਰ, ਤੇ ਸਮਾਨ ਲਿਆਉਣਾ ਫੜ ਕੇ ਤੰਗ ਹੋਣੇ ਆ।
ਹਾਂ ਜਾਓ,
ਜਾਈਏ ਫਿਰ।
ਹਾਂਜੀ ਹਾਂਜੀ ਜਾਓ।
ਹਾਂ ਜਾਓ ਜਾਓ,
ਇੱਕ ਤਾਂ ਲਾਲਾ ਵੀ ਨਹੀਂ ਕੰਮ ਦਾ ਨਹੀਂ ਵੀ ਇੱਕ ਰਾਤ ਰੱਖੇ ਲਵਾਂ।
ਬਗ ਜਾਓ, ਜਾਓ।
ਬਾਈ ਲਾਲਾ।
ਬੋਲੇ ਮੂਰਖ ਬੰਦੇ ਕੱਟੀ ਰੰਦ। ਇਹ ਕੰਮ ਤਾਂ ਇਹ ਗਲਤ ਹੈ ਸੁਲੋਚਨਾ। ਆਂਦਾ ਪਤਾ ਨਹੀਂ ਕਹੇ ਜਾ ਕਹੇ ਜਾ ਬੰਦਾ ਸਾਰੇ ਘਰੇ ਆਉਣ ਲੱਗ ਗਏ ਹੁਣ ਤਾਂ। ਚੱਲ ਕੋਈ ਗੱਲ ਨਹੀਂ, ਬਾਕੀ ਆ ਜਾਈ। ਦੂਜੀ ਗੱਲ, ਅੱਠ ਅੱਠ ਸੌ ਰੁਪਇਆ ਕਿਹਨੂੰ ਕਿਹਨੂੰ ਦੇਵਾਂਗੇ ਐਵੇਂ ਲਾਲਚ ਪਾਉਣ ਵਾਸਤੇ?
ਕੁਛ ਨਹੀਂ ਹੁੰਦਾ ਲਾਲਾ ਜੀ, ਇੰਨੇ ਕੁ ਤਾਂ ਪੱਲਿਓਂ ਪਾਉਣੇ ਪੈਣਗੇ ਆਪਾਂ ਨੂੰ।
ਹੌਲੇ ਜਿਹੇ ਬੰਦੇ ਨੇ, ਮੈਨੂੰ ਤਾਂ ਪੈਸੇ ਦੇਣੇ ਬਾਹਲੇ ਔਖੇ ਲੱਗਦੇ ਨੇ।
ਜੇ ਲਾਲਚ ਦੇਵਾਂਗੇ ਤਾਂ ਹੀ ਆਪਣੇ ਕੋਲ ਗਾਹਕ ਆਉਣਗੇ।
ਇਹ ਨਹੀਂ ਸੁਲੋਚਨਾ, ਤੈਂ ਤਾਂ ਬਾਹਲੀ ਵਧੀਆ ਸਕੀਮ ਦਿੱਤੀ ਹੈ ਜਮਾ।
ਦੇਖਿਆ?
ਦੇਵੀ ਮਾਤਾ ਨੇ ਵੀ ਸੁਣ ਲਈ ਆਪਣੀ ਤਾਂ। ਹਾਏ ਦੇਵੀ ਮਾਤਾ, ਐ ਸੁਣਦੀ ਰਹੀ। ਆਏ ਲੈਣ ਲੱਗ ਗਈ ਐ, ਕੋਈ ਥੋੜ ਵੀ ਨਾ ਰਹੀ ਏ।
ਹਾਂ, ਸਵਾਦ ਆ ਰਿਹਾ ਜ਼ਿੰਦਗੀ ਦਾ ਹੁਣ ਤਾਂ, ਜਮੀ ਨਜ਼ਾਰੇ ਆ ਗਏ ਵਿੱਚ। ਹਾਂ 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 ਹਾਂ
ਓ ਮੇਰਾ ਛੜਿਆ ਸਵਾਦ ਦਾ ਲੱਗਦਾ ਭੁੱਕੀ ਦਾ ਤੇਰੀ ਧੌਣ ਪੱਕੀ ਚ ਫਸੀ ਬੈਠੀ ਐ ਡੈਡੀ ਚ।
ਹਾਂ ਹਾਂ। ਓਹੋ, ਫਸੀ ਰਹਿਣ ਦੇ, ਹੁਣ ਤਾਂ ਆਪਾਂ ਅਮੀਰ ਹੋ ਗਏ, ਹੁਣ ਟੋਟੇ ਵਾਲੇ ਦਿਨ ਲੰਘ ਗਏ ਆਪਣੇ।
ਏ
ਅੱਜ ਜਿੱਦਾਂ ਦਾ ਨਾ ਮੋਚਨਾ ਦੀ ਛੱਟਾਂ ਲਾਈਆਂ ਨੇ ਨਾ, ਸਾਰਾ ਸਵਾਦ ਯਾਰ। ਭੁੱਕੀ ਏ ਭੁੱਕੀ।
ਓਏ ਓਏ ਮੇਰੇ ਛੜਿਆ, ਕਿਸੇ ਤੋਂ ਉਰੇ ਜੁੱਤੀਆਂ ਖਾਏਗਾ।
ਹਾਂ, ਕਿਉਂ?
ਓਏ ਛੱਠਾ ਹੁੰਦਾ ਸਾਲਾ ਸੱਟ ਤੂੰ ਹੋਰ ਕੁਛ ਕਹਿ ਗਿਆ ਨੀ ਮੇਰੇ ਜਲੇ।
ਉਹੀ ਕਹਿੰਦਾ ਆ, ਭੁੱਕੀ ਨੇ ਜੀ ਫੜ ਰੱਖੀ ਐ, ਟੋਟ ਦੀ ਵਾੜੀ ਕਰਤੀ ਜੀਵਨ ਨੇ।
ਤੈਂ ਜਿਵੇਂ ਮਰਜ਼ੀ ਲਾ ਲਾ ਓਏ, ਕਿਸੇ ਟਾਈਮ ਆਪਾਂ ਦੇਖ ਲੈ ਦਸ ਰੁਪਈਆਂ ਦੇ ਟੋਟੇ ਪਿੱਛੇ ਮਰਿਆ ਕਰਦੇ ਤੇ ਦਸ ਦਸ ਰੁਪਈਏ।
ਹਾਂ, ਹੁਣ ਦੇਖ ਲੈ, ਪੰਜ ਸੌ ਦੇ ਨੋਟ ਨਾਲ ਤਾਂ ਭੁੱਕੀ ਖਾਣ ਲੱਗ ਗਏ।
ਓਏ ਨਹੀਂ ਓਏ, ਮੇਰਾ ਵੀ ਦਿਮਾਗ ਹਿੱਲ ਗਿਆ ਭੁੱਕੀ ਖਾ ਕੇ।
ਹਾਂ
ਮਹਾ ਬੀੜੀਆਂ ਓਏ ਟੋਟੇ ਪੀਣ ਨੂੰ ਤਾਂ ਅੱਛਾ ਕਰਦੇ ਤੇ ਦਸ ਰੁਪਈਏ ਮੰਡਲ ਵਾਸਤੇ ਨਹੀਂ ਜੁੜਦੇ ਤੇ ਆਪਾਂ ਨੂੰ, ਹਨਾ।
ਹਾਂ,
ਹੁਣ ਦੇਖ ਲੈ ਪੰਜ ਸੌ ਦੇ ਨੋਟ 'ਚ ਭੁੱਕੀ ਖਾਂਦੇ ਆ ਓਏ, ਪਿਓਰ ਵਾਲਾ ਸਮਾਨ ਹੋਊ।
ਆ ਤਾਂ ਮੇਰੀ ਮੋਚਨਾ ਦੀ ਕਿਰਪਾ ਹੈ।
ਓਏ ਉਹ ਤਾਂ ਹੈਗੀ ਆ, ਮੇਰੀ ਗੱਲ ਸੁਣ ਲੈ, ਬਾਰ ਬਾਰ ਲਾਲੇ ਮੋਰੀ ਜਾ ਕੇ ਸਾਲਾ ਅੱਜ ਸੱਠ ਵਾਲੀ ਗੱਲ ਨਾ ਕਹਦੀ, ਸੱਠਾ ਹੁੰਦਾ ਮੇਰਾ ਸਾਲਾ ਲਾਲਾ ਗੋਡੇ ਥੱਲੇ ਲੈ ਲੂਗਾ ਉਹਦੀ।
ਯਾਦ ਕਰਾ ਦਿਆ ਕਰ, ਮੈਂ ਭੁੱਲ ਜਾਣਾ ਹੁੰਨਾ।
ਹਾਂ ਐ ਕਰ, ਨਾ ਟਾਈਮ ਹੋ ਗਿਆ, ਹੁਣ ਆਪਾਂ ਪੈਸੇ ਲੈਣ ਚੱਲਦੇ ਆਂ, ਆਪਣੀ ਸੱਠਾ ਵੱਡਾ ਲੈ ਤੇ ਆ ਬਸ ਪੈਸੇ ਨਿਕਲੇ ਉਹਨੇ ਜ਼ਿਆਦੇ।
ਹਾਂ ਹਾਂ, ਚੱਲ ਚੱਲ ਦੀ, ਚੱਲ ਚੱਲ,
ਚੱਲੀਏ ਚੱਲ ਆ ਅੰਦਰ ਸਾਹਮਣੇ ਹੀ ਹੈ, ਅੰਦਰ ਸਾਹਮਣੇ ਹੈ, ਹੈਂ ਫਿਰ ਚੱਲਦੇ ਆ, ਆ ਜਾ
ਖਾਦਾ ਖਾਦਾ। ਇਹ ਲੱਗ ਜੂਗੀ ਅੰਦਰ।
ਆ ਜਾ ਓਏ, ਇੱਧਰ ਦੀ ਆ ਜਾ, ਹੁਣ ਤਾਂ ਸਰੀਰ 'ਚ ਜਾਨ ਆ ਰਹੀ ਹੈ ਮੇਰੇ, ਚੱਲ ਚਾਹੇ ਪਹਾੜ ਕਦਾ ਦੇ, ਆ ਜਾ। ਆਹ, ਉਹ ਕੁਛ ਨਹੀਂ ਹੁੰਦਾ, ਭੁੱਕੀ ਖਾਧੀ ਹੋਈ ਐ, ਆ ਜਾ।
ਦੇਖੀ ਰੋੜੇ ਫੋੜੇਗਾ। ਚੱਲ ਚੱਲ ਚੱਲ।
ਸੁਲੋਚਨਾ, ਬਾਹਲਾ ਦਿਮਾਗ ਕੰਮ ਕਰਦਾ ਤੇਰਾ ਤਾਂ, ਬਾਹਲੀ ਵਧੀਆ ਸਕੀਮ ਦਿੱਤੀ ਹੈ। ਇੰਨੇ ਪੈਸੇ ਹੋ ਗਏ ਹੁਣ ਤਾਂ, ਹੁਣ ਤਾਂ ਚਾਹੇ ਕੋਈ ਕੰਮ ਨਾ ਕਰੀਏ, ਸਾਰਾ ਦਿਨ ਹੀ ਬੈਠੇ ਰਹੀਏ। ਹੁਣ ਤਾਂ ਸੱਤ ਪੁਸ਼ਤਾਂ ਖਾਣ ਵਾਲਾ ਕੰਮ ਹੋ ਗਿਆ। ਲਾਲਾ ਜੀ, ਹੁਣ ਦੇਖ ਸਾਧਨ ਵੀ ਆ ਗਏ ਆਪਣੇ ਕੋਲੇ।
ਰਾਮ ਰਾਮ ਲਾਲਾ ਜੀ।
ਓਏ ਤੂੰ ਕਿਵੇਂ ਸਿੱਧੇ ਮੂੰਹ ਚੱਕ ਕੇ ਅੰਦਰ ਆ ਗਿਆ ਹੈ?
ਹੋਰ ਕਿਵੇਂ?
ਬੋਲ ਬੋਲ ਨਹੀਂ ਮਾਰ ਸਕਦਾ ਸੀ ਕੋਈ? ਅਗਲਾ ਕਿਵੇਂ ਬੈਠਿਆ ਹੋਵੇ ਪਹਿਲਾਂ ਅੰਦਰ ਹੈ।
ਲੈ ਆਪਣਾ ਤਾਂ ਘਰ ਹੈ, ਬੋਲ ਮਾਰਨ ਦੀ ਕੀ ਲੋੜ ਹੈ?
ਆਪਦਾ ਘਰ ਕਿਵੇਂ?
ਹੋਰ ਆਪਣਾ ਕੀ ਵੰਡਿਆ ਹੈ?
ਲੈ ਬੰਦੇ ਕਿਉਂ ਨਹੀਂ, ਤੂੰ ਦੱਸ ਕਿ ਅਹ, ਚਾਚੇ ਦਾ ਮੁੰਡਾ ਸਾਡੇ ਦਾ ਹੈ। ਹਾਂ ਦੱਸ ਕਿਵੇਂ ਆਇਆ ਤੀ?
ਉਹ ਹਿਸਾਬ ਜਿਹਾ ਕਰਨਾ ਦੀ ਆਪਣਾ।
ਸਾਹਿਬ
ਮਹੀਨਾ ਹੋ ਗਿਆ, ਪੰਦਰਾਂ ਹਜ਼ਾਰ ਰੁਪਏ ਬਣਦਾ ਆਪਣਾ। ਮੈਂ ਤਾਂ ਲਾ ਰੱਖਿਆ ਮੋਟਾ ਸਾਹਿਬ, ਬਾਕੀ ਤੁਸੀਂ ਦੇਖ ਲਓ ਤਰੀਕ।
ਪੰਦਰਾਂ ਹਜ਼ਾਰ ਤੇਰਾ ਕਾਹਦਾ?
ਪੰਜ ਤੀਏ ਪੰਦਰਾਂ, ਮਹੀਨਾ ਹੋ ਗਿਆ, ਪੰਜ ਸੌ ਰੁਪਏ ਦਿਹਾੜੀ, ਸਿੱਧਾ ਹਿਸਾਬ ਹੈ।
ਨਾ ਭਾਈ ਮੱਗਰਾ,
ਕੋਈ ਪੰਦਰਾਂ ਹਜ਼ਾਰ ਨਹੀਂ ਹੈਗਾ।
ਹਾਂ ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਕੰਮ ਤਾਂ ਚੱਲਿਆ ਨਹੀਂ ਹੈਗਾ ਸਾਡਾ ਹੈ, ਨਾ ਤਾਂ ਕਿਸੇ ਨੂੰ ਸੁਨੇਹਾ ਲਾਇਆ ਤਾਂ ਦੱਸ ਕੀ ਕੁਛ ਵੇਚਿਆ ਸੀ ਤੈਂ ਸਾਨੂੰ।
ਕਿਉਂ? ਉਹ ਲੈ ਯਾਰ, ਥੋੜਾ ਜਵਾਨ ਹੋ ਸੀਗੇ, ਪੰਦਰਾਂ ਪੰਜ ਸੌ ਰੁਪਏ ਦਿਹਾੜੀ ਮਿਲੂਗੀ।
ਨਾ ਭਾਈ ਨਾ, ਮੇਰੇ ਕੋਲੇ ਤਾਂ ਮੇਰੇ ਕੋਲੇ ਤਾਂ ਕੋਈ ਪੈਸਾ ਨਹੀਂ, ਦੁਕਾਨ ਮੇਰੀ ਬੰਦ ਪਈ ਹੈ, ਘਰੇ ਮੇਰਾ ਕੰਮ ਨਹੀਂ ਚੱਲਿਆ ਹੈਗਾ ਹੈ।
ਮੈਂ ਨਾ ਸੌਦਾ ਕਰੀ ਖੜਿਆ ਉਧਰ, ਮੈਂ ਇਸਦਾ ਯਾਰ ਪੈਸੇ ਦੇਣੇ ਨੇ।
ਦੱਸ ਤੈਨੂੰ ਹੁਣ ਕਿੱਥੋਂ ਦੇ ਦਾਂ ਮੈਂ ਪੰਦਰਾਂ ਹਜ਼ਾਰ ਰੁਪਇਆ ਹੈ ਹੁਣ?
ਇਹ ਤੁਹਾਡੇ ਕੰਮ ਦਾ ਮੈਨੂੰ ਕੀ ਚੱਕਰ ਹੈ ਯਾਰ? ਮੇਰੇ ਹੁਣ ਤਾਂ ਪੰਜ ਸੌ ਰੁਪਏ ਦਿਹਾੜੀ ਦੀ ਗੱਲ ਹੋਈ ਸੀ, ਵਿੱਚੇ ਦੋ ਬੰਦੇ ਹੋਣ ਜੇ ਪੰਜਾਹ ਹੋਣ।
ਨਾ ਭਾਈ ਬੰਦਾ ਤਾਂ ਕੋਈ ਆਇਆ ਨਹੀਂ ਹੈਗਾ, ਕੰਮ ਹੀ ਨਹੀਂ ਚੱਲਿਆ ਹੈਗਾ, ਅਸੀਂ ਕਿੱਥੋਂ ਦੇ ਦਈਏ? ਨਾ ਭਾਈ ਮੱਗਰਾ, ਸਾਡੇ ਕੋਲੇ ਤਾਂ ਕੋਈ ਪੈਸਾ ਨਹੀਂ ਹੈਗਾ।
ਕੰਮ ਕਿਉਂ ਨਹੀਂ ਚੱਲਿਆ ਯਾਰ?
ਗੁੱਸਾ ਕਰ ਗਿੱਲਾ ਕਰ, ਤੂੰ ਆਪਦਾ ਹੋਰ ਕੰਮ ਕਰ ਲੈ, ਮੇਰੇ ਸਿਰ ਤੇ ਹੁਣ ਆਹ ਕੰਮ ਨਾ ਕਰੀਂ ਕੋਈ।
ਇਹਦਾ ਕੋਈ ਗੱਲ ਨਹੀਂ ਬਣੀ ਲਾਲਾ, ਯਾਰ ਧੋਖਾ ਕਰ ਗਿਆ ਤੂੰ।
ਨਾ ਮੇਰੇ ਕੋਲੇ ਹੈ ਨਹੀਂ ਪੈਸਾ। ਨਾ ਧੋਖੇ ਵਾਲੀ ਕੀ ਗੱਲ ਹੈ ਚ ਜਦੋਂ ਹਾਂ
ਨਾਲੇ ਤੇਰਾ ਕਿਹੜਾ ਪੈਟਰੋਲ ਮੱਚ ਗਿਆ, ਦੱਸ ਦੇ ਦਾ ਫਿਰ ਕੀ ਹੋ
ਕੰਮ
ਇੱਕ ਬੰਦੇ ਨੂੰ
ਗਿਆ?
ਤਾਂ ਛੱਡੀ ਆ ਮੈਂ।
ਇੱਕ ਦੋ ਬੰਦੇ ਨੂੰ ਤਾਂ ਕਹਿਤਾ ਹੋਣਾ ਹੈ, ਇੱਕ ਦੋ ਬੰਦੇ ਅਹ, ਮੇਰੇ ਕੋਲੇ ਇੱਕ ਵੀ ਨਹੀਂ ਆਇਆ ਹੈਗਾ ਬੰਦਾ ਤਾਂ। ਦੱਸ ਕੰਮ ਹੀ ਬੰਦ ਪਿਆ ਸਾਡਾ, ਅਸੀਂ ਕਿੱਥੋਂ ਦੇ ਦਈਏ?
ਸਾਡੇ ਤਾਂ ਕੰਮ ਬੰਦ ਪਿਆ।
ਚੱਲ ਕੋਈ ਗੱਲ ਨਹੀਂ, ਦੇਖਦਾ ਮੈਂ, ਕੋਈ ਨਹੀਂ।
ਹਾਂ ਜਾ ਭਾਈ ਤੂੰ, ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ। ਲੈ, ਦੱਸ ਇਹਨੂੰ ਦੱਸ ਵੇਚਿਆ ਤੀ ਕੁਛ?
ਆ ਗਿਆ ਮੂੰਹ ਚੱਕ ਕੇ।
ਦੋ ਬੰਦਿਆਂ ਨੂੰ ਜੇ ਕਹਿਤਾ ਫਿਰ ਦੱਸ ਕੀ ਇਹਦੀ ਜੀਭ ਘਸ ਗਈ ਹੈ।
ਉਹੀ ਤਾਂ ਗੱਲ ਹੈ।
ਪੈਸੇ ਉਹੀ ਬਣਦੇ ਨੇ, ਤੈਨੂੰ ਪਤਾ ਕਿੱਦਾਂ ਰਿਸਕ ਲਿਆ ਸੀ ਨੇ ਦੋ ਜੀਆਂ ਨੇ। ਜਿਉਂਦੀ ਰਵੇ ਮੇਰੀ ਸੁਲੋਚਨਾ ਜਿਹਨੇ ਮੈਨੂੰ ਸਕੀਮ ਦੇਤੀ।
ਬਸ ਏਦਾਂ ਹੀ ਜਵਾਬ ਦੇ ਦਿਓ ਹਰੇਕ ਨੂੰ, ਕਿਸੇ ਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈਗੀ।
ਜਮਨ ਤਿੰਦਾ ਤਨੀ ਰਾਮ ਆ, ਮੇਰੇ ਕੋਲੇ ਆ ਸਕਦੇ ਨੇ, ਮੇਰੇ ਕੋਲੋਂ ਜਾ ਨਹੀਂ ਸਕਦੇ।
ਲਾਲਾ ਦਾ ਸਾਲਾ ਬਹੁਤ ਮਾੜੀ ਕਰ ਗਿਆ, ਇਹ ਉਮੀਦ ਨਹੀਂ ਸੀ ਮੈਨੂੰ ਲਾਲੇ ਤੋਂ। ਕੋਈ ਗੱਲ ਨਹੀਂ ਲਾਲਾ, ਤੇਰੀ ਤਾਂ ਮੈਂ ਚਕਾਊਂਗਾ ਟੱਪ, ਨਾ ਖੇਡਾਂ ਨਾ ਖੇਡਣ ਦੇਵਾਂ, ਕੁੱਤੀ ਚ ਮੂਤੂਆਂ।
ਲੈ ਸੁਲੋਚਨਾ ਦੇਖ ਬਵੰਜਾ ਆ ਗਈ ਅੱਜ। ਇਹ ਕਿਹਦੀ ਕਿਹਦੀ ਲੱਗੀ ਹੋਈ ਹੈ? ਦੇਣੇ ਤਾਂ ਨਹੀਂ ਕਿਸੇ ਨੂੰ?
ਹੂੰ, ਦੇਣੇ ਤਾਂ ਨਹੀਂ ਕਿਸੇ ਨੂੰ। ਬਵੰਜਾ ਲੱਗੀ ਹੋਈ ਹੈ,
ਕਿੰਨੇ ਦੀ ਹੈ?
ਹਜ਼ਾਰ ਰੁਪਏ ਦੀ ਲੱਗੀ ਹੋਈ ਹੈਗੀ। ਕਿਹਦੀ ਲੱਗੀ ਹੈ ਹਜ਼ਾਰ ਰੁਪਏ ਦੀ?
ਹਜ਼ਾਰ। ਇਹ ਹਜ਼ਾਰ ਰੁਪਏ ਦੀ ਸ਼ਾਲਾ ਕੌਣ ਲਾ ਗਿਆ? ਹਾਏ ਇਹ ਤਾਂ ਸੱਚੀ ਉਹ ਲੱਗੇ ਸੀ ਅਮਲੀ ਪੂਰੇ ਹੋ ਰਹੀ।
ਇਹ ਮਰਵਾਤਾ ਮਰਵਾਤਾ ਸ਼ਕੁੰਤਲਾ ਤਾਂ।
ਹਜ਼ਾਰ ਦਾ ਤਾਂ
ਹਾਏ, ਟੈਨਸ਼ਨ ਚ ਸ਼ਕੁੰਤਲਾ ਹੀ ਨਿਕਲੀ ਜਾਂਦਾ ਹੈ।
ਕੁਛ ਨਹੀਂ ਹੁੰਦਾ ਆ, ਹਜ਼ਾਰ ਦਾ ਅੱਸੀ ਹਜ਼ਾਰ ਰੁਪਇਆ ਬਣ ਗਿਆ।
ਹਾਂ,
ਹੁਣ ਮੇਰੀ ਗੱਲ ਸੁਣੋ, ਮੁੱਕਰ ਜਿਓ।
ਐ ਕਿਵੇਂ ਮੁੱਕਰਿਆ ਜਾਂਦਾ ਹੈ? ਪਿੰਡ ਦਾ ਕੰਮ ਹੈ।
ਉਹ ਕਿਹੜਾ ਪੜ੍ਹੇ ਲਿਖੇ ਨੇ, ਅਨਪੜ੍ਹ ਤਾਂ ਹੈਗੇ ਨੇ, ਉਹਨਾਂ ਨੂੰ ਕੁਛ ਨਹੀਂ ਪਤਾ। ਆਪਾਂ ਪੱਚੀ ਬਵੰਜਾ ਦੀ ਪੱਚੀ ਕਰ ਦਾਂਗੇ।
ਉਹਨਾਂ ਨੂੰ ਕਹਿ ਦਾਂਗੇ ਪੱਚੀ ਆਈ ਹੈ।
ਪੱਚੀ ਆਈ ਹੈ, ਉਹਨਾਂ ਨੂੰ ਕਿਹੜਾ ਪਤਾ ਲੱਗਦਾ ਹੈ। ਬਸ ਤੁਸੀਂ ਗੱਲ ਪਲਟਾ ਦਿਓ।
ਕਿਸੇ ਕਿਸੇ ਹੋਰ ਤੋਂ ਨਾ ਪਤਾ ਕਰ ਲੈਣਾ।
ਕੁਛ ਨਹੀਂ ਕਰ ਸਕਦੇ, ਦੋ ਨੰਬਰ ਦਾ ਧੰਦਾ ਇਹ।
ਅੱਛਾ,
ਹਾਂ, ਬਸ ਤੁਸੀਂ ਟੈਨਸ਼ਨ ਨਹੀਂ ਲੈਣੀ, ਮੁੱਕਰ ਜਿਓ ਕਿ ਹੈ ਨਹੀਂ ਮੇਰੇ ਕੋਲ ਤਾਂ।
ਬਹੁਤ ਔਖਾ ਹੋ ਜੂਗਾ ਮੈਨੂੰ ਤਾਂ ਅੱਸੀ ਹਜ਼ਾਰ ਦੇਣਾ। ਮੈਂ ਨੀ ਦਿੰਦਾ ਹੈਗਾ ਅੱਸੀ ਪੰਜੇ ਵੀ।
ਆਜਾ ਆਜਾ ਆਜਾ।
ਚੱਲ ਓਏ ਚੱਲ।
ਹਾਏ, ਉਹ ਆ ਗਿਆ ਅਮਲੀ।
ਚਲੋ ਰਾਮ।
ਕੋਈ ਨਾ, ਘਬਰਾਓ ਨਾ, ਤੁਸੀਂ ਸਿਰਫ ਇੰਨਾ ਕਹਿ ਦਿਓ ਵੀ ਤੁਹਾਡੀ ਬਵੰਜਾ ਨਹੀਂ ਆਈ, ਪੱਚੀ ਆਈ ਹੈ।
ਤੂੰ ਆਪੇ ਗੱਲ ਕਰਨੀ, ਮੈਂ ਲੁਕ ਨਾ ਜਾਵਾਂ ਕਿਤੇ।
ਉਹ ਕਿੱਥੇ ਲੁਕੋਗੇ, ਆਪਣਾ ਘਰ ਹੈਗਾ। ਹੁਣ ਕੀ ਸੋਫੇ ਨੀਚੇ ਵੜਨਾ ਹੈ? ਬੈਠੇ ਰਹੋ ਆਰਾਮ ਨਾਲ, ਕੁਛ ਨਹੀਂ ਹੁੰਦਾ।
ਮੋਚਨਾ।
ਓਏ ਕਰੀਆ ਓਏ, ਬੋਲ ਪਿਆ ਬੋਲ ਪਿਆ, ਆ ਜਾ।
ਆ ਗਏ ਆ ਗਏ ਆ ਗਏ।
ਚੱਲ
ਚੱਲ ਚੱਲ।
ਤਾਂ ਮੇਰੇ ਮੂਹਰੇ ਹੋ ਜਾਂਦਾ।
ਆ ਜਾ ਪੂਰੇ ਓਏ।
ਆ ਜਾ।
ਹਾਂ ਹਾਂ ਹਾਂ,
ਹੋਰ ਲਾਲਾ ਕਿਵੇਂ ਹੈ?
ਹਾਂ, ਠੀਕ ਹੈ, ਆ ਜਾਓ, ਬਹਿ ਜਾਓ।
ਹੂੰ
ਆਪਣਾ ਨੰਬਰ ਦੇਖੋ, ਆਇਆ ਆਪਣਾ ਨੰਬਰ ਫਿਰ?
ਬਸ ਦੇਖ ਆਪਣਾ।
ਮੈਂ ਹੁਣੀ ਦੇਖ ਕੇ ਹਟਿਆ, ਤੁਹਾਡੀ ਥੋੜੀ ਜਿਹੀ ਕਿਸਮਤ ਹਾਲੀ ਰਹਿ ਗਈ।
ਹਾਂ, ਕਿੰਨੀ ਕਾ?
ਆਹ ਤੁਸੀਂ ਦੇਖ ਬਵੰਜਾ ਲਾਈ ਤੀ ਹਜ਼ਾਰ ਰੁਪਏ ਦੀ,
ਹਾਂ ਹਾਂ,
ਹਾਂ,
ਉਹਦੀ ਪਲਟ ਆ ਗਈ, ਪੱਚੀ ਆ ਗਈ।
ਇਹ ਤਾਂ ਅੱਧਾ ਅੱਧ ਪੈ ਗਏ ਮੇਰੇ ਯਾਰ ਪੂਰੇ।
ਇਹ ਤਾਂ ਬਹੁਤ ਫਰਕ ਪਿਆ ਥੋੜੀ ਜਿਹੀ ਤੱਕ।
ਮੇਰੇ ਦੇਖਿਆ, ਪੰਜਾ ਮੂਰੇ ਤੀ, ਦੂਆ ਮਗਰ ਤੀ।
ਹਾਂ ਹਾਂ,
ਹੁਣ ਜਿਹੜੀ ਆਈ ਹੈ ਉਹ ਦੂਆ ਮੂਰੇ, ਪੰਜਾ ਮਗਰ ਹੈ।
ਉਹ ਦੂਆ ਪਤਾ ਕਰਦੇ ਪੰਜ ਜਿਹੜੇ ਕਰਦੇ ਮੇਰੇ ਯਾਰ।
ਮੇਰਾ ਕਿਹੜਾ ਘਰ ਦਾ ਕੰਮ ਹੈ?
ਤੇਰੇ ਫਿਰ ਅੱਧੀ ਦੇ ਦੇ, ਜੇ ਪਲਟ ਆਈ ਹੈ ਪੰਜ ਸੌ ਦੇ ਦੇ।
ਲੈ ਫਿਰ ਕੀ ਹੋ ਗਿਆ, ਹਜ਼ਾਰ ਰੁਪਏ ਹੀ ਹਾਰੇ ਹੋ। ਸੁੱਖ ਨਾਲ ਤੁਸੀਂ ਮਹੀਨੇ ਡੂਢ ਮਹੀਨੇ ਚ ਚਾਲੀ ਪੰਜਾਹ ਹਜ਼ਾਰ ਰੁਪਇਆ ਕਮਾ ਲਿਆ।
ਹਜ਼ਾਰ ਨਹੀਂ ਹਾਰੇ, ਸਾਡੀ ਤਾਂ ਕਿਸਮਤ ਤੇ ਹਾਰ ਗਈ।
ਨਾ ਲੈ ਲੈ, ਨਿਬੜ ਗਏ ਕੰਮ ਸੱਚੀ
ਕੁਛ ਨਹੀਂ ਹੁੰਦਾ। ਹਾਂ, ਆਈ ਨਹੀਂ ਭਾਈ ਤੁਹਾਡੀ।
ਪੂਰੇ ਓਏ।
ਹਾਂ,
ਹਾਂ,
ਚੱਲ ਫਿਰ ਘਰੇ ਚੱਲਦੇ ਆ ਯਾਰ, ਹੋਰ ਇੱਕ ਠੈਂਗਣ ਫੜਾਂਗੇ।
ਜਾਓ, ਆਇਆ ਨਹੀਂ ਹੈਗਾ ਭਾਈ ਤੁਹਾਡਾ।
ਹੈਂ।
ਹਾਂ, ਦੇਖ ਲਿਆ, ਦੇਖ ਲਿਆ, ਤੁਹਾਨੂੰ ਤਸੱਲੀ ਨਹੀਂ ਹੈਗੀ ਮੇਰੇ ਤੇ।
ਜੇ ਦੁਬਾਰੇ ਦੇਖ ਲੈ ਕੀ ਪਤਾ ਹੈ। ਆ ਲੋਚਨਾ ਨੂੰ ਮੋਚਨਾ ਨੂੰ ਕਹਿੰਦੇ ਦੇਖ ਲੂਗੀ।
ਓਹੋ, ਐਸੇ ਨੇ ਦੱਸਿਆ ਬਵੰਜਾ ਆਈ ਹੈ, ਹਾਂ ਸੌਰੀ, ਪੱਚੀ ਆਈ ਹੈ, ਬਵੰਜਾ ਨਹੀਂ ਆਈ ਹੈਗੀ।
ਉਹ ਮੈਨੂੰ ਦਾਲ ਚ ਕਾਲਾ ਲੱਗਦਾ ਓਏ ਕੁਛ ਬੰਦਾ
ਓਏ ਤੁਸੀਂ ਤਾਂ ਮੈਨੂੰ ਵੀ ਪਾਗਲ ਕਰ ਦਿੰਦੇ ਹੋ ਯਾਰ।
ਕੋਈ ਦਾਲ ਚ ਕਾਲਾ ਨਹੀਂ ਹੈਗਾ, ਜਾਓ, ਕੁਛ ਨਹੀਂ ਆਇਆ।
ਪੂਰੀ। ਆ ਜਾ ਓਏ,
ਆਪਣੀ ਕਿਸਮਤ ਕਾਲੀ ਹੈ, ਦਾਲ ਚ
ਹਾਂ।
ਮਾੜੀ ਕਿਸਮਤ ਆ ਮੇਰੇ ਯਾਰ।
ਕਾਲਾ ਨਹੀਂ। ਖੜਾ ਕਰ ਲੈ ਹੁਣ ਤਾਂ, ਖੜਾ ਹੋਣਾ ਵੀ ਹਟ ਗਿਆ ਸਰੀਰ।
ਓਏ ਥੋੜੀ ਜਿਹੀ ਭੁੱਕੀ ਵੀ ਥੋੜੀ ਜਿਹੀ ਬਚੀ ਜੇ ਮੇਰੇ ਛੜਾ ਦੇਖ ਕੇ ਗਏ ਨਾ
ਹੂੰ ਲੈ, ਹਜ਼ਾਰ ਰੁਪਇਆ ਹਾਰੇ ਤੋਂ ਕਿਵੇਂ ਕਰਦੇ ਨੇ, ਬਥੇਰੇ ਲੈ ਗਏ ਪਹਿਲਾਂ।
ਦਿਲੇ ਤੋੜਤਾ ਲਾਲੇ ਨੇ,
ਮੇਰੇ ਛਾਲੇ ਦਾ।
ਕਹਿੰਦਾ ਲਾਲੇ ਨੇ ਦਿਲੇ ਤੋੜਤਾ। ਹਾਏ ਹਾਏ।
ਓਏ ਭੈਣ ਯਾਰਾ ਪਟਨਾ ਵਿੱਚ ਓਏ, ਮੇਰਾ ਛਲਾ ਹਲੇ ਵੀ ਮੋਚਨਾ ਲੱਗ ਰਿਹਾ, ਕੰਨ ਪੈਸੇ ਹਿਲਾ ਤੇ ਪੈਂਦਾ।
ਹਾਏ ਮੋਚਨਾ, ਹਾਏ ਆ ਮੋਚਨਾ ਕਰਕੇ ਹਾਰੇ ਆਪਾਂ ਹਜ਼ਾਰ ਰੁਪਏ ਦਾ।
ਤੇਰੀ ਮੋਚਨਾ ਕਰ ਕੀ ਹਾਰਿਆ ਬਾਈ, ਉਹਦੇ ਤਾਂ ਹਟਿਆ ਨਹੀਂ ਉੱਠਿਆ।
ਹੋਰ ਹਾਏ ਹਾਏ।
ਐਨੀ ਲਾ ਦੇ, ਐਨੀ ਲਾ ਦੇ ਮੇਰਾ।
ਚੱਲ ਚੱਲ ਓਏ।
ਪੱਪੂ ਦੇ, ਮੇਰੀ ਗੱਲ ਸੁਣ ਓਏ।
ਹਾਂ ਹਾਂ।
ਹਾਂ ਚੱਲ ਸਾਰੇ ਧੱਕਾ ਲਾ ਦੇ, ਮੇਰਾ ਜੋੜ ਕਰਾ ਰੱਖਿਆ।
ਓਏ ਓਏ, ਰਸਤੇ ਵਾਲੇ ਖਰਾਬ ਨੇ, ਟੋਏ ਪੈ ਰਹੇ ਨੇ।
ਆਹ ਰਸਤੇ ਖਰਾਬ ਨੇ,
ਹਾਂ, ਹਾਏ,
ਇੱਧਰ ਜੇ ਲਾ ਲੈ,
ਮੇਰਾ ਬਹਿ ਜੇ ਤੇਰਾ ਲਾਲਾ।
ਇੱਥੇ ਇੱਥੇ ਲਾ ਦੇ ਮੇਰੇ। ਚੱਲ ਬਚ ਬਚ ਬਚ
ਕਿੱਧਰ ਫਿਰਦੇ ਹੋ? ਕਿੱਧਰ ਫਿਰਦੇ ਹੋ?
ਹੈ
ਧੱਕੇ ਖਾਂਦੇ ਫਿਰਦੇ ਆ,
ਧੱਕੇ ਖਾਂਦੇ ਫਿਰਦੇ ਹੋ, ਕੀ ਹੋਇਆ?
ਗਰੀਬੀ ਆ ਗਈ।
ਓ ਬਚ।
ਸਾਲਾ ਇੰਨੀ ਛੇਤੀ ਗਰੀਬੀ ਵੀ ਆ ਗਈ।
ਅਸੀਂ ਤਾਂ ਕਬਾੜ ਖਰੀਦਦੇ ਆ ਹੁਣ।
ਆਏ
ਹੈਂ?
ਹਾਂ
ਕੰਮ ਨਾ ਥੋੜਾ ਜਿਵੇਂ ਟੌਪ ਤੇ ਚੱਲ ਰਿਹਾ ਸੀ।
ਪੂਰੇ ਦੱਸ ਗੱਲ।
ਹਾਂ, ਮੈਂ ਦੱਸਦਾ ਤੈਨੂੰ।
ਹਾਂ
ਉਹ ਅਸੀਂ ਛ- ਛੱਤਾਂ ਲਾਉਂਦੇ ਹੁੰਦੇ ਸੀ, ਦੇਖਿਆ ਤਾਂ ਸਲਾਹ ਦਿੱਤੀ ਸੀ।
ਹਾਂ ਹਾਂ ਹਾਂ, ਮੈਂ ਵੀ ਉੱਥੇ ਹੀ ਲਾਉਂਦੀ।
ਹਾਂ, ਬਹੁਤ ਪੈਸੇ ਆ ਗਏ ਸਾਨੂੰ ਤੇ ਕੁਛ ਖਾ ਖੂ ਗਏ ਸਮਾਨਾ ਸਮੂਨਾ, ਤੈਨੂੰ ਪਤਾ ਤਾਂ ਹੈਗਾ ਅਸੀਂ ਸਮਾਨੇ ਬਿਨਾਂ ਚੱਲਦੇ ਨਹੀਂ ਹੈਗੇ।
ਹੂੰ। ਹਾਂ,
ਤੇ ਫਿਰ ਅਸੀਂ ਇੱਕ ਦਿਨ ਕੀ ਕਰਿਆ, ਛੱਟਾਂ ਲਾਏ, ਹੋਰ ਜਿਹੜੇ ਪੈਸੇ ਹੈਗੇ ਤੇ ਅਸੀਂ ਸਾਰੇ ਲਾਤੇ।
ਇਹ ਕੱਲ ਦੀ ਗੱਲ ਹੈ ਮੇਰੇ ਯਾਰ।
ਸਾਰੇ ਲਾ ਦੇ।
ਹਾਂ ਹੋਰ
ਅੱਛਾ, ਫੇਰ?
ਸਾਰੇ ਲਾਤੇ, ਸਾਰੇ ਲਾਤੇ ਤੇ ਅਸੀਂ ਲਾਇਆ ਹਾਂ, ਇਹ ਕਿੰਨਾ, ਪੰਜ ਦੋ।
ਅੱਛਾ,
ਹਾਂ, ਤੇ ਲਾਲਾ ਕਹਿੰਦਾ ਦੋ ਪੰਜ ਆ ਗਈ।
ਓਏ ਪੰਜ ਦੋ ਆਈਏ ਕੱਲ ਤਾਂ ਬਵੰਜਾ।
ਓਏ ਨਾ ਨਾ,
ਓਏ ਅੱਜ ਕੱਲ ਲਾਈ ਤੀ, ਅੱਜ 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 ਆਉਣੀ ਤੀ।
ਹਾਂ, ਫੇਰ ਅੱਜ
ਉਹ ਕਹਿੰਦੇ ਵੀ ਪੰਜ ਦੋ ਲਾਈ ਤੀ, ਦੋ ਪੰਜ ਆ ਗਈ।
ਹਾਂ,
ਓਏ ਲਾਲਾ ਸਾਨੂੰ ਗਲਤ ਦੱਸ ਗਿਆ ਫਿਰ, ਬਵੰਜੀ ਆਈ ਆ।
ਓਏ ਨਾ ਨਾ, ਉਹ ਆ ਕਹਿੰਦਾ ਤੀ, ਕਹਿੰਦਾ ਪਲਟ ਕੀ
ਓਏ ਲਾਲਾ ਪਲਟ ਗਿਆ ਤੁਹਾਨੂੰ। ਮੈਂ ਮੋਬਾਈਲ 'ਚ ਦੇਖੀ ਜਾਂਦਾ, ਦੋ ਤਿੰਨ ਜਗ੍ਹਾ ਹੋਰ ਪਤਾ ਕਰਿਆ।
ਝੂਠ ਨਾ ਮਾਰ ਆ ਸੱਚੀ ਕੂੜੇ।
ਤੇਰੀ ਸਹੁੰ ਲੱਗੇ, ਮੈਂ ਝੂਠ ਮਾਰ ਕੇ ਕੀ ਲੈਣਾ ਯਾਰ। ਹਾਂ
ਓਏ
ਮੰਗਲੇ ਤੇ ਪਤਾ ਲੱਗ ਜਾਂਦਾ ਹੈ।
ਹਾਂ, ਤੁਹਾਨੂੰ ਤੇਲ ਦੇ ਗਿਆ ਬਾਣੀਆ।
ਤੈਨੂੰ ਕਿਵੇਂ ਪਤਾ ਵੀ ਬਾਣੇ ਦੇ?
ਮੈਨੂੰ ਵੀ ਦੇ ਗਿਆ, ਮੈਨੂੰ ਵੀ ਦੇ ਗਿਆ ਤੇਲ।
ਤੈਨੂੰ ਕਿਵੇਂ ਦੇ ਗਿਆ ਤੇਲ?
ਮੇਰੇ ਪੈਸੇ ਦੱਬ ਗਿਆ ਬਾਣੀਆ, ਮੈਂ ਗਿਆ ਤੀ ਲੈਣ।
ਤੈਨੂੰ ਕਿਵੇਂ? ਹਾਂ,
ਇਹਦਾ ਪੰਜ ਹਜ਼ਾਰ ਰੁਪਏ ਬੜਾ ਲੁੱਚਾ ਨਿਕਲਿਆ ਉਹ ਬਾਣੀਆਂ।
ਗੱਲ ਸੱਚੀ ਹੈ ਮੱਘਰ ਦੀ।
ਹੁਣ ਫਿਰ ਕਰਨਾ ਕੀ ਹੈ, ਦੇਖ ਲਓ।
ਹੁਣ ਕੀ ਕਰੀਏ ਓਏ? ਘਰੇ ਚਲੋ ਓਏ, ਮੇਰੇ ਛੱਡ ਦੇ।
ਚੱਲ ਚੱਲ ਜਾ, ਲਾਲੇ ਨੂੰ
ਚਲੋ ਚਲੋ ਮੋੜ।
ਚਲੋ ਲਾਓ ਰੈਡੀ ਨੂੰ ਧੱਕਾ
ਕੁੱਟਦੇ ਆ, ਸਾਲੇ ਨੂੰ ਕੁੱਟਦੇ ਆ ਸਾਲੇ
ਹਾਂ
ਲਾ।
ਨੂੰ।
ਹਾਂ, ਮੋੜ ਰੈਡੀ ਮੋੜ।
ਸਾਡਾ ਲਾਈ ਛਾਰਾ ਆ।
ਪੂਰੇ ਵਿੱਚ ਚਲੋ ਚਲੋ।
ਚਲੋ।
ਅੱਜ ਤਾਂ ਦੇਵੀ ਮਾਤਾ ਤੇਰੇ ਥਾਨ ਤੇ ਚਾਲ ਚੜਾ ਕੇ ਆਉਂਗਾ। ਅੱਸੀ ਹਜ਼ਾਰ ਬਚ ਗਿਆ, ਪੰਦਰਾਂ ਉਹ ਜੱਟ ਦਾ ਮੱਘਰ ਦਾ ਉਹ ਬਚ ਗਿਆ, ਅੱਸੀ ਹਜ਼ਾਰ ਅਮਲੀਆਂ ਦਾ। ਜੇ ਅਮਲੀਆਂ ਨੂੰ ਅੱਸੀ ਹਜ਼ਾਰ ਦੇਣਾ ਪੈ ਜਾਂਦਾ, ਮੈਂ ਤਾਂ ਜਮੀ ਉੱਜੜ ਜਾਂਦਾ। ਕਿੱਥੋਂ ਦਿੰਦਾ ਅੱਸੀ ਹਜ਼ਾਰ? ਜੈ ਹੋ ਦੇਵੀ ਮਾਤਾ, ਧੰਨਵਾਦ ਤੇਰਾ। ਅੱਜ ਤਾਂ ਮੈਂ ਅਮਲੀ ਆਹ ਮੱਘਰ ਵੀ ਹੈ ਨਾਲ। ਚੱਲ ਫਿਰੀ ਜਾਂਦੇ, ਇਹ ਤਾਂ ਆਪਦੇ ਕੰਮ ਜਾਂਦੇ ਹੋਣੇ, ਤੂੰ ਤਾਂ ਚੱਲ ਆਪਦੀ ਦੁਕਾਨ ਤੇ।
ਹੈਲੋ ਏ, ਓਏ ਲਾਲਾ ਲਾਲਾ ਲਾਲਾ, ਰੁਕੀ ਰੁਕੀ ਰੁਕੀ।
ਹਾਂ ਭਾਈ, ਓਏ, ਇੱਥੇ ਇੱਥੇ ਕੰਨੇ ਰੋਕ ਲਿਆ?
ਹਾਂ
ਹਾਂ, ਤੁਸੀਂ ਘਰੇ ਲਾ ਜੀਓ ਛੱਟਾ ਅੱਠ ਨੇ ਹੈ। ਬੋਲੇ, ਹੁਣ ਜਾਂਦੇ ਮੈਨੂੰ ਦੁਕਾਨ ਤੇ।
ਕੋਈ ਨਾ, ਖਰਜਾ ਖਰਜਾ ਖਰਜਾ, ਘਰੇ ਤਾਂ ਲਾ ਆਵਾਂਗੇ।
ਹਾਂ ਹਾਂ,
ਪਹਿਲਾਂ ਇਹ ਦੱਸ ਸਾਨੂੰ ਵੀ ਅੱਜ ਸੱਟਾ ਕਿੰਨਾ ਆਇਆ, ਸਾਡਾ ਕਿਹੜਾ ਨੰਬਰ ਆਇਆ ਤੀ?
ਅੱਜ ਪੱਚੀ ਆਈ ਹੈ। ਤੈਨੂੰ ਦੱਸਿਆ ਤਾਂ ਹੈਗਾ ਤੀ ਮੂਰਖ ਬੰਦੇ ਹੋ ਵੀ ਅੱਜ ਪੱਚੀ ਆਈ ਹੈ।
ਓਏ ਤੇ-
ਬਵੰਜਾ ਆਈ ਅੱਜ।
ਇਹ ਕੌਣ ਕਹਿੰਦਾ ਤੈਨੂੰ?
ਮੈਂ ਕਹਿਣਾ
ਹਾਂ, ਪੰਜ ਦੋ ਆਈ ਹੈ ਨਾਲੇ। ਹਾਂ,
ਓਏ ਬੋਲੇ
ਹਾਂ, ਪੰਜ ਦੋ ਆਈ ਹੈ।
ਪੰਜ ਕਹੀਂ ਗਿਆ।
ਬੋਲੇ, ਤੁਸੀਂ ਇਹਦੇ ਮਗਰ ਲੱਗ ਰਹੇ ਹੋ।
ਹਾਂ,
ਹੈਂ, ਪੰਜ ਦੋ ਨਹੀਂ ਆਈ, ਦੋ ਪੰਜ ਆਈ ਹੈ, ਪਲਟ ਆ ਗਈ ਉਹਦੀ।
ਬਵੰਜਾ ਆਈ ਆ, ਮੈਂ ਯਾਰ ਮੋਬਾਈਲ 'ਚ ਕੱਢ ਕੇ ਦੇਖਿਆ, ਮੈਂ ਪਤਾ ਕਰਿਆ ਤਿੰਨ ਚਾਰ ਥਾਂ ਤੇ।
ਤੈਨੂੰ ਕੀ ਪਤਾ ਹੈ ਮੋਬਾਈਲ 'ਚ ਤੈਨੂੰ ਕਿੱਥੇ ਕੱਢਣੀ ਆਉਂਦੀ ਹੈ? ਝੂਠ ਬੋਲਦਾ ਹੈ।
ਆਉਂਦੇ ਆਉਂਦੇ ਸਾਨੂੰ ਉੱਲੂ ਬਣਾ ਰਿਹਾ ਇਹ।
ਹਾਂ, ਮੈਨੂੰ ਵੀ ਲੱਗਦਾ
ਲਾਲਾ ਕਹਿੰਦਾ ਜੀ ਪੰਜ ਆਈ।
ਹਾਂ, ਮੇਰੇ ਪੈਸੇ ਖਾ ਗਿਆ, ਤੁਹਾਡੇ ਵੀ ਲਪੇਟੇ।
ਹੈ ਇਹ ਝੂਠ ਬੋਲਦਾ ਹੈ ਨਾ।
ਕਾਨੂੰ ਬੋਲੇ ਬੰਦੇ ਹੋ, ਮੈਂ ਝ- ਤੁਹਾਨੂੰ ਝੂਠ ਬੋਲ ਕੇ ਕਿੱਥੇ ਜਾਊਂਗਾ?
ਹਾਂ
ਹੈ ਬੇਬੀ ਦੀ ਸੌ ਪੱਚੀ ਆ ਗਈ।
ਉਹ ਝੂਠੀਆਂ ਸੌਆਂ ਖਾਂਦਾ ਹੈ।
ਓਏ ਮੇਰੀ ਗੱਲ ਸੁਣੋ ਯਾਰ, ਮੇਰੀ ਗੱਲ ਸੁਣੋ।
ਲੈ ਬੋਲੇ,
ਇਹਨੂੰ ਫੜੋ ਹੱਥ ਨੂੰ, ਬੰਨੋ ਮੇਰੇ ਸਾਲ ਨੂੰ ਪਿੰਡਾਂ ਵਾਲੇ ਖੂਹ ਚ ਦੇਖੋ, ਫਿਰ ਮੰਨੂਗਾ ਇਹ।
ਐ ਕਿਵੇਂ
ਹਾਂ ਹਾਂ,
ਲੈ
ਐ ਕਿਵੇਂ ਬੰਨਾਂਗੇ?
ਫੜੋ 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 ਫੜੋ, ਚੱਕੋ ਇਹਨੂੰ, ਇਹਨੂੰ ਚੱਕੋ, ਰੱਖੋ ਇਹਨੂੰ, ਚੱਕੋ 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 ਚੱਕ ਲੈ ਚੱਕ ਲੈ ਚੱਕ ਲੈ
ਲੈ ਹੈ ਲੈ ਲੈ ਬਾਲੇ, ਤੁਸੀਂ ਬਾਲੇ, ਤੁਸੀਂ ਐ
ਸਾਲੇ
ਚੱਕ ਲੈ ਚੱਕ ਲੈ ਚੱਕ ਲੈ ਚੱਕ ਲੈ, ਇਹਨੂੰ ਚੱਕ।
ਕਦੋਂ ਐ ਕਦੋਂ ਕਰਦੇ ਬਾਲੇ? ਹੈ ਬੱਚੇ
ਇਹ ਲਹੂ ਪੀ ਲਿਆ ਇਹਨੇ, ਖਾ ਗਿਆ ਚਾਰੇ ਚੁੱਲ੍ਹੇ ਮੇਰੇ।
ਲੈ ਬਾਲੇ, ਝੂਠ ਬੋਲਦਾ,
ਵਿੱਚ ਬਹਿ ਜਾ ਮੱਗਰਾ, ਵਿੱਚ ਬਹਿ ਜਾ।
ਚੱਲ ਓਏ, ਚੱਲ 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 ਚੱਲ, ਓ ਲੋਰੇ ਨੀ।
ਬੱਚੀ ਆਈ ਹੈ, ਝੂਠ ਨਹੀਂ ਬੋਲਦਾ, ਬੱਚੀ ਆਈ ਹੈ। ਐ ਬਾਲੇ,
ਆਜੋ
ਹਾਂ,
ਕੀ ਕਰਾਂਗੇ ਇਹਨੇ ਬੰਨ ਕੇ?
ਫੜ ਤੇ ਚੱਲ ਆਜੋ।
ਚੱਲ ਓਏ ਚੱਲ।
ਹਾਏ ਬੋਲੇ, ਤੁਸੀਂ ਗੱਲੀ ਗੱਲ ਕਰੋ ਨਾ ਬੋਲੇ।
ਨਹੀਂ
ਹਾਏ ਸਲੋਚਨਾ ਮਜਾਲਾ ਸਲੋਚਨਾ ਬਟਨ ਖਾਲੇ।
ਮਾਰੀ ਨਾ ਮਾਰੀ, ਮੋਚਨਾ ਦਾ ਨਾਂ ਲੈਂਦਾ ਹੈ।
ਭੈਣ ਦਿਖਾ ਦੀ ਮੌਤ ਨੇ ਮੇਰੇ ਥੱਲੇ ਪੈਸੇ ਦੱਬ ਗਿਆ ਆਪਣੇ ਸਾਲਾ।
ਪੈਸੇ ਖਾ ਗਿਆ। ਹਾਏ ਸਲੋਚਨਾ, ਕੀ ਬਣੂਗਾ?
ਹਾਏ ਹਾਏ ਮੋਚਨਾ, ਓਏ ਨਾ ਕੱਟੋ, ਮੋਚਨਾ ਕਹਿੰਦਾ ਏ।
ਹਾਏ ਛੱਡ ਦੇ। ਰੋਜੀ ਹੈ, ਰੋਜੀ ਤੇ ਨਹੀਂ ਬੈਠੇ ਕਰਦੇ।
ਤੇਰੀ ਨੀ ਲੋਟ ਆਂਦੀ, ਕਦੇ ਮੋਚਨਾ ਕਦੇ ਰੋਜੀ। ਹਾਏ ਹਾਏ ਹਾਏ,
ਗੱਲ ਨਹੀਂ ਹੋਣੀ ਤੇ ਨਹੀਂ ਆਂਦੀ ਆਪਣੋ ਗਿਆ।
ਜਾਓ ਹੁਣ ਤੁਸੀਂ, ਹੋਰ ਵੀ ਗਾਹਕਾਂ ਨੇ ਆਉਣਾ।
ਆ ਜਾ ਪੂਰੇ ਓਏ,
ਜਾਓ।
ਜਾਈਏ।
ਜਾਓ ਜੀ ਜਾਓ।
ਪੂਰੇ
ਉਧਰ ਕੀ ਦੇਖੀ ਜਾਂਦਾ ਮੈਂ ਤੂੰ ਬਾਰ ਬਾਰ?
ਸੋਰਾ ਬਣ ਗਿਆ ਸੋਰਾ।
ਲੈ ਫਿਰ ਕੀ ਹੋ ਗਿਆ? ਹਜ਼ਾਰ ਰੁਪਏ ਹਾਰਿਆ ਤੁਸੀਂ ਹੈ।
ਹਾਂ।
ਸੁੱਖ ਨਾਲ ਮਹੀਨੇ ਡੂਢ ਮਹੀਨੇ ਚ ਕਿੰਨੇ ਕਮਾ ਲਏ? ਕੀ ਉਹ ਭੈਣ ਦੇ।
ਬਣ ਗਿਆ, ਲੜ ਗਿਆ ਸੀ।